ਹੁਣ ਚੱਲ ਸੋਸ਼ਲ ਮੀਡੀਆ ਤੇ ਚੱਲ ਰਿਹਾ ਪ੍ਰੋਗਰਾਮ।
ਹਾਂਜੀ ਹਾਂ, ਇੰਸਟਾਗ੍ਰਾਮ।
ਬਹੁਤ ਵਧੀਆ ਗਾ ਰਹੇ ਤੇ ਉਹ ਗਾ ਰਹੇ ਤੇ ਦਿਖਾ ਰਹੇ ਨੇ ਸ਼ਰੇਆਮ ਟੀਵੀਆਂ 'ਚ, ਮੋਬਾਈਲਾਂ 'ਚ।
ਇਹ ਤਾਂ ਗੱਲ ਮੰਨਣਯੋਗ ਹੈ ਕਿ ਅੱਜ ਬਹੁਤ ਸਾਰੇ ਅਜਿਹੇ ਕਲਾਕਾਰ ਨੇ ਕਿ ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਵਸੇ ਹੋਏ ਨੇ, ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ ਤੇ ਅਮਰ ਸਿੰਘ ਚਮਕੀਲਾ ਹੋ ਗਿਆ। ਤੇ ਕੱਲ੍ਹ ਨੂੰ 8 ਮਾਰਚ ਹੈ ਤੇ 8 ਮਾਰਚ ਨੂੰ ਦੁੱਗਰੀ ਪਿੰਡ ਉਹਨਾਂ ਦੀ ਜਿਹੜੀ ਸਾਲਾਨਾ ਬਰਸੀ ਹੈ ਚਮਕੀਲਾ, ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਦੀ ਮਨਾਈ ਜਾਂਦੀ ਹੈ। ਦੁਨੀਆ ਭਰ ਦੇ ਵਿੱਚ ਪੰਜਾਬੀ ਵਸਦੇ ਨੇ ਤੇ ਹਰ ਬੰਦਾ ਆਪਣੇ ਆਪਣੇ ਉਹਨਾਂ ਦੇ ਰੋਲ ਮਾਡਲ ਨੇ ਤੇ ਹਰ ਬੰਦਾ ਆਪਦੇ ਆਪਦੇ ਅਕੀਦਿਆਂ ਨੂੰ ਪਿਆਰ ਸਤਿਕਾਰ ਦਿੰਦਾ। ਕੋਈ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਹੋਰਾਂ ਨੂੰ ਪਿਆਰ ਕਰਦਾ ਹੈ ਤੇ ਕੋਈ ਅਲੱਗ-ਅਲੱਗ ਗਾਇਕਾਂ ਨੂੰ ਜਿਹੜਾ ਪਿਆਰ ਕਰਦਾ ਹੈ। ਹਰ ਬੰਦਾ ਦਿਲੋਂ ਪਿਆਰ ਸਤਿਕਾਰ ਦਿੰਦਾ ਹੈ ਤੇ ਬਹੁਤ ਸਾਰੇ ਅਜਿਹੇ ਕਲਾਕਾਰ ਨੇ ਕਿ ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਵਸੇ ਹੋਏ ਨੇ, ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ ਤੇ ਅਮਰ ਸਿੰਘ ਚਮਕੀਲਾ ਹੋ ਗਿਆ। ਤੇ ਕੱਲ੍ਹ ਨੂੰ 8 ਮਾਰਚ ਹੈ ਤੇ 8 ਮਾਰਚ ਨੂੰ ਦੁੱਗਰੀ ਪਿੰਡ ਉਹਨਾਂ ਦੀ ਜਿਹੜੀ ਸਾਲਾਨਾ ਬਰਸੀ ਹੈ ਚਮਕੀਲਾ, ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਦੀ ਮਨਾਈ ਜਾਂਦੀ ਹੈ ਤੇ ਬਹੁਤ ਸਾਰੇ ਲੋਕ ਉੱਥੇ ਜਾਂਦੇ ਨੇ। ਤੇ ਮੇਰੇ ਨਾਲ ਅੱਜ ਦੋ ਉਹ ਸ਼ਖਸ ਨੇ ਜਿਹੜੇ ਹਰ ਸਾਲ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਦੀ ਬਰਸੀ ਤੇ ਜਾਂਦੇ ਨੇ। ਅੱਜ ਆਹ ਉਹਨਾਂ ਨੇ ਪੋਸਟਰ ਬਣਾਇਆ ਹੈ, ਸੁਰਿੰਦਰ ਸ਼ਿੰਦਾ, ਸਿੱਧੂ ਮੂਸੇਵਾਲਾ ਤੇ ਅਲੱਗ-ਅਲੱਗ ਕਲਾਕਾਰ ਜਿਹੜੇ ਆਪੋ ਆਪਣੇ ਟਾਈਮ ਤੇ ਬਹੁਤ ਮਸ਼ਹੂਰ ਹੋਏ ਨੇ ਤੇ ਅੱਜ ਵੀ ਦੁਨੀਆ ਭਰ ਦੇ ਵਿੱਚ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਸਤਿਕਾਰ ਕਰਦੇ ਨੇ। ਤੇ ਵਾਕਈ ਗੱਲ ਆ ਕਿ ਇਹ ਜਿਹੜੇ ਕਲਾਕਾਰ ਨੇ ਦੁਨੀਆ ਸੱਚੀਓ ਪਿਆਰ ਕਰਦੀ ਆ। ਤੇ ਇਹ ਸੱਜਣ ਨੇ ਮੇਰੇ ਨਾਲ ਜਿਹੜੇ, ਇਹ ਹੈਗੇ ਜੀ ਜਸਵੰਤ ਰਾਣਾ ਜੀ ਤੇ ਸਰਦਾਰ ਅਮਰਜੀਤ ਸਿੰਘ ਜੀ। ਆਹ ਨਾਂ ਵੀ ਇਹਨਾਂ ਦੇ ਲਿਖੇ ਹੋਏ ਨੇ ਤੇ ਨੰਬਰ ਵੀ ਲਿਖੇ ਹੋਏ ਨੇ। ਤੇ ਆਹ ਪੋਸਟਰ ਆ ਜਿਹੜਾ ਇਹਨਾਂ ਨੇ ਉਹ ਬਣਾਇਆ ਹੋਇਆ। ਤੇ ਇਹ ਨੇ ਜਸਵੰਤ ਰਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਤੇ ਇਹ ਨੇ ਸਰਦਾਰ ਅਮਰਜੀਤ ਸਿੰਘ ਜੀ ਠੇਕੇਦਾਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਲ ਇਹਨਾਂ ਦਾ ਪੋਤਾ ਛੋਟਾ। ਹਾਂਜੀ, ਰਾਣਾ ਜੀ, ਪਹਿਲਾਂ ਤਾਂ ਐਂ ਦੱਸੋ ਵੀ ਜਿਹੜਾ ਤੁਸੀਂ ਆਹ ਪੋਸਟਰ ਬਣਾਇਆ, ਇਹ ਕਿਵੇਂ ਤੁਹਾਡੇ ਦਿਮਾਗ 'ਚ ਖਿਆਲ ਆਇਆ?
ਇਹ ਸਾਡੇ ਦਿਮਾਗ 'ਚ ਇਸ ਤਰ੍ਹਾਂ ਖਿਆਲ ਆਇਆ ਵੀ ਦੇਖੋ, ਇਹਨਾਂ ਨੇ ਸਾਡੇ ਵਾਸਤੇ ਬਹੁਤ ਕੁਝ ਗਾਇਆ। ਇਹਨਾਂ ਨੇ ਇੰਨਾ ਕੁਝ ਗਾਇਆ ਸਾਡੇ ਵਾਸਤੇ, ਸਾਨੂੰ ਖੁਸ਼ ਕਰਨ ਵਾਸਤੇ, ਖੁਸ਼ ਰੱਖਣ ਵਾਸਤੇ। ਇਹਨਾਂ ਕਲਾਕਾਰਾਂ ਨੇ ਸਾਨੂੰ ਇੱਕ ਝਲਕ ਦਿਖਾਈ ਆ। ਇਹ ਸਾਡੇ ਕੋਲੋਂ ਹੁਣ ਚਲੇ ਗਏ, ਪਰ ਇਹ ਸਾਡੇ ਦਿਲ ਦੇ ਅੰਦਰ ਵੱਸਦੇ ਨੇ। ਅਸੀਂ ਇਹਨਾਂ ਨੂੰ ਦਿਲ ਚੋਂ ਨਹੀਂ ਕੱਢ ਸਕਦੇ। ਅਸੀਂ ਇਹ ਪਬਲਿਕ ਜਿੱਥੇ ਉੱਥੇ ਇਕੱਠੀ ਹੋਊਗੀ, ਉਹਨਾਂ ਨੂੰ ਦਿਖਾਉਣ ਵਾਸਤੇ ਅਸੀਂ ਵੀ ਇਹ ਸਾਡੇ ਦਿਲ 'ਚ ਵੱਸਦੇ ਨੇ, ਤਾਂ ਉਹਨਾਂ ਦੀ ਫੋਟੋ ਲਾਈ ਹੈ।
ਅੱਛਾ, ਇਹ ਕੱਲ੍ਹ ਨੂੰ ਜਦੋਂ ਤੁਸੀਂ ਬਰਸੀ ਤੇ ਜਾਓਗੇ, ਉੱਥੇ ਲਾਉਣਾ ਜੀ ਇਹ
ਹਾਂ, ਅਸੀਂ ਉੱਥੇ ਬੰਦ ਲਾਵਾਂਗੇ ਸਟੇਜ ਤੇ।
ਆਪਾਂ ਇੱਕ ਤਰ੍ਹਾਂ ਨਾਲ ਇਹ ਗੱਲ ਵੀ ਕਹਿ ਸਕਦੇ ਹਾਂ ਵੀ ਇਹ ਬੰਦੇ ਸਾਡੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਵੀ ਹੁੰਦੇ ਨੇ, ਵੀ ਜਦੋਂ ਸਾਨੂੰ ਵਿਆਹ ਸ਼ਾਦੀ ਹੁੰਦੀ ਆ, ਫਿਰ ਵੀ ਆਪਾਂ ਇਹਨਾਂ ਦੇ ਗੀਤ ਲਾਉਂਦੇ ਆ।
ਗੀਤ ਸੁਣਦੇ ਆ।
ਜੇ ਆਪਾਂ ਮਨ ਦੁਖੀ ਹੋਈਏ, ਫਿਰ ਇਹਨਾਂ ਦੇ ਉਦਾਸ ਗੀਤ ਨੇ ਜਿਹੜੇ ਉਹ ਸੁਣ ਲੈਂਦੇ ਆ, ਹਨਾ।
ਉਦਾਸ ਗੀਤ ਉਹ ਸੁਣਦੇ ਆ।
ਤੇ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਅਸੀਂ ਸਾਡੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਨੇ। ਤੇ ਦੂਜੇ ਪਾਸੇ ਸਰਦਾਰ ਅਮਰਜੀਤ ਸਿੰਘ ਜੀ ਤੇ ਆਪਣੇ ਪੋਤੇ ਅਰਸ਼ਦੀਪ ਨਾਲ ਬੈਠੇ ਨੇ। ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਜੀ ਉੱਥੇ ਚਮਕੀਲੇ ਦੀ ਬਰਸੀ ਤੇ ਜਾਂਦੇ ਹੋਏ ਨੂੰ?
ਨਹੀਂ, 5-7 ਸਾਲ ਹੋ ਗਏ।
5-7 ਸਾਲ ਹੋ ਗਏ। ਮੈਂ ਦੇਖਿਆ ਤੁਹਾਡੇ ਸਕੂਟਰ ਦੇ ਵਿੱਚ ਛੱਲਾ ਵੀ ਅਮਰਜੋਤ ਤੇ ਚਮਕੀਲੇ ਦਾ ਪਾਇਆ ਹੋਇਆ।
ਹਾਂਜੀ।
ਤੇ ਤੁਸੀਂ ਸੁਣਦੇ ਹੋ ਇਹਨਾਂ ਨੂੰ ਬਹੁਤ ਜ਼ਿਆਦਾ ਜੀ?
ਹਾਂਜੀ, ਹਾਂ, ਬਹੁਤ ਜ਼ਿਆਦਾ ਦਿਲੋਂ ਲਾ ਕੇ ਸੁਣਦੇ ਆ।
ਅੱਛਾ, ਤੇ ਮੈਨੂੰ ਇੱਕ ਗੱਲ ਦੱਸੋ ਕਿ ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਵੀ ਚਮਕੀਲਾ ਜਿਹੜਾ ਅਮਰਜੋਤ, ਉਹਨਾਂ ਦੇ ਗੀਤ ਨੇ ਜਿਹੜੇ ਉਹ ਪਰਿਵਾਰਾਂ 'ਚ ਸੁਣਨ ਵਾਲੇ ਨਹੀਂ ਤੇ ਵੀ ਉਹ ਲੱਚਰ ਗਾਇਕੀ ਹੈ ਜਿਹੜੀ ਉਹ ਗਾਉਂਦਾ ਸੀ। ਦੱਸੋ।
ਨਹੀਂ, ਅੱਜ ਕੱਲ੍ਹ ਦੇ ਜਿਹੜਾ ਹੁਣ ਚੱਲਦਾ ਪ੍ਰੋਗਰਾਮ ਆ, ਉਹਦੇ ਨਾਲੋਂ ਤਾਂ ਵਧੀਆ ਹੈ। ਕੋਈ ਉਹ ਤਾਂ ਨਹੀਂ ਦਿਖਾ ਰਿਹਾ ਵੀ ਇੰਨਾ ਮਾੜਾ, ਤਾਂ ਉਹ ਜਿਹੜੇ ਹੁਣ ਚੱਲ ਸੋਸ਼ਲ ਮੀਡੀਆ ਤੇ ਚੱਲ ਰਿਹਾ ਪ੍ਰੋਗਰਾਮ ਆ, ਉਹਦੇ ਨਾਲੋਂ ਤਾਂ ਬਹੁਤ ਵਧੀਆ ਗਾ ਰਹੇ ਤੇ ਉਹ ਗਾ ਰਹੇ ਤੇ ਦਿਖਾ ਰਹੇ ਨੇ ਸਰੇਆਮ ਟੀਵੀਆਂ 'ਚ, ਮੋਬਾਈਲਾਂ 'ਚ।
ਹਾਂਜੀ ਹਾਂ, ਇੰਸਟਾਗ੍ਰਾਮ। ਇਹ ਤਾਂ ਗੱਲ ਮੰਨਣਯੋਗ ਹੈ ਕਿ
ਉਹਦੇ ਨਾਲੋਂ ਤਾਂ ਵਧੀਆ ਗਾਉਂਦੇ ਉਹ। ਜੇ ਉਹ ਗਾਉਂਦੇ ਤੇ ਜੇ ਲੋਕ ਉਹਨਾਂ ਨੂੰ ਸੁਣਦੇ ਤੇ ਤਾਂ ਹੀ ਗਾਉਂਦੇ ਤੇ ਨਾ।
ਅੱਛਾ, ਇੱਕ ਗੱਲ ਹੋਰ ਕਿ ਜਦੋਂ ਹਨਾ ਇਕੱਠਾਂ ਦੇ ਵਿੱਚ ਮੈਂ ਪੁਰਾਣੀ ਉਹ ਵੀਡੀਓ ਦੇਖਦਾ ਉਹਨਾਂ ਦੇ ਅਖਾੜਿਆਂ ਦੀਆਂ, ਤਾਂ ਲੇਡੀਜ਼ ਵੀ ਬਹੁਤ ਭਾਰੀ ਗਿਣਤੀ ਦੇ ਵਿੱਚ ਔਰਤਾਂ ਬੈਠੀਆਂ ਹੁੰਦੀਆਂ ਸੀ ਤੇ ਫਿਰ ਜਦੋਂ ਉਹ ਆਪਣਾ ਧਾਰਮਿਕ ਗਾ ਕੇ ਤਕਰੀਬਨ ਕਈ ਵਾਰ ਕਹਿ ਵੀ ਦਿੰਦੇ ਸੀ ਉਹ, ਹਨਾ?
ਹਾਂ, ਉਹ ਇਹ ਕਹਿੰਦੇ, ਭਾਈ ਬੀਬੀਓ, ਵੀ ਹੁਣ ਅਸੀਂ ਦੂਆ ਗੀਤ ਗਾਉਣੇ ਨੇ।
ਠੀਕ ਹੈ ਜੀ।
ਜੇ ਤਾਂ ਤੁਹਾਨੂੰ ਸਾਡੇ ਪਸੰਦ ਨੇ ਤਾਂ ਬੈਠੇ ਰਹੋ, ਨਹੀਂ ਆਪਣੇ ਆਪਣੇ ਘਰਾਂ ਨੂੰ ਵਗ ਜਾਓ ਭਾਈ।
ਅੱਛਾ, ਤੇ ਫਿਰ ਲੇਡੀਜ਼ ਚਲੀਆਂ ਜਾਂਦੀਆਂ ਨੇ ਜੀ?
ਕੋਈ ਚਲੀਆਂ ਜਾਂਦੀਆਂ ਤੀਆਂ, ਜਿਨ੍ਹਾਂ ਨੂੰ ਸੁਣਨ ਦਾ ਸ਼ੌਕ ਹੁੰਦਾ ਤਾ ਉਹ ਬੈਠੀਆਂ ਰਹਿੰਦੀਆਂ ਤੀਆਂ।
ਤੇ ਇੱਕ ਗੱਲ ਹੋਰ ਵੀ, ਹੁਣ ਨਾ ਅੰਬਾਨੀ ਦੇ ਮੁੰਡੇ ਦਾ ਵਿਆਹ ਹੋਇਆ ਤੇ ਉੱਥੇ ਵੀ ਆਪਣਾ ਦਿਲਜੀਤ ਨੇ ਵੀ ਚਮਕੀਲੇ ਦਾ ਗੀਤ ਗਾਇਆ ਤੇ ਉੱਥੇ ਇੱਕ ਫਿਲਮ ਆਈ ਸੀ 12ਵੀਂ ਫੇਲ, ਉਹਦਾ ਡਾਇਰੈਕਟਰ ਆ ਜਿਹੜਾ ਉਹ ਵੀ ਨੱਚ ਰਿਹਾ ਸੀ ਤੇ ਸਾਰੇ ਸੁਣਦੇ ਨੇ ਹਨਾ ਚਮਕੀਲੇ ਨੂੰ। ਅੱਛਾ, ਮੈਨੂੰ ਇੱਕ ਗੱਲ ਦੱਸੋ ਕਿ ਜਿਹੜੇ ਤੁਸੀਂ ਇਹ ਲਾਏ ਨੇ ਸਾਰੇ ਬੰਦੇ ਹਨਾ ਆਪਣੇ ਆਪਣੇ ਖੇਤਰ ਦੇ ਸਿਰ ਕੱਢ ਹਸਤਾਖਰ ਜਿਹੜੇ ਹੋਏ ਨੇ, ਤੇ ਮੈਂ ਇਹ ਸਾਰੇ ਕਲਾਕਾਰਾਂ ਨੂੰ ਤਾਂ, ਬਾਕੀਆਂ ਨੂੰ ਤਾਂ ਜਾਣਦਾ, ਤੇ ਇਹਦੇ ਵਿੱਚ ਤੁਸੀਂ ਇੱਕ ਆਹ ਢੋਲਕ ਮਾਸਟਰ ਦੇਬੂ ਤੇ ਹਰਜੀਤ ਗਿੱਲ, ਇਹ ਬੰਦਿਆਂ ਨੂੰ ਮੈਂ ਜਾਣਦਾ ਨਹੀਂ ਹੈਗਾ। ਇਹ ਬੰਦੇ ਕੌਣ ਨੇ ਜੀ?
ਇਹ ਬੰਦੇ ਜੀ ਉਹ ਨੇ ਜਿਹੜੇ ਇਹਨਾਂ ਦੇ ਨਾਲ ਮਰੇ ਨੇ।
ਜਿਹੜਾ ਆਪਣਾ ਇਹ
ਜਦੋਂ ਚਮਕੀਲੇ ਉਹਨਾਂ ਦੇ ਗੋਲੀਆਂ ਮਾਰੀਆਂ ਨੇ, ਇਹ ਆਪਣੇ ਦੇਬੂ ਤੇ ਹਰਜੀਤ ਗਿੱਲ, ਇਹ ਦੋਹੇ ਉਹਨਾਂ ਦੇ ਨਾਲ ਮਰੇ ਨੇ।
ਅੱਛਾ ਅੱਛਾ, ਇਹਦੇ ਬਾਰੇ ਤਾਂ ਬਹੁਤ ਘੱਟ ਲੋਕਾਂ ਨੂੰ ਪਤਾ।
ਹਾਂ, ਇਹ ਲੋਕਾਂ ਨੂੰ ਬਹੁਤ ਘੱਟ ਪਤਾ। ਹੁਣ ਅਸੀਂ ਲੋਕਾਂ ਨੂੰ ਪਤਾ ਲਾਉਣ ਵਾਸਤੇ ਸਿਰਫ ਇਹ ਬੈਨਰ ਛਪਾਇਆ।
ਅੱਛਾ ਅੱਛਾ ਜੀ। ਤੇ ਇੱਕ ਇਹ ਜਿਹੜੇ ਢੋਲਕ ਮਾਸਟਰ ਕੇਸਰ ਸਿੰਘ ਟਿੱਕੀ, ਇਹਨਾਂ ਦੀ ਤਾਂ ਮੈਂ ਇੰਟਰਵਿਊ ਵਗੈਰਾ ਦੇਖੀਆਂ ਨੇ।
ਜਿਹੜਾ ਕੇਸਰ ਸਿੰਘ ਟਿੱਕੀ ਆ, ਚਮਕੀਲੇ ਨੂੰ ਚੱਕਣ ਵਾਲਾ ਇਹ ਬੰਦਾ ਜ਼ਿਆਦਾ।
ਅੱਛਾ ਜੀ।
ਇੱਥੇ ਤੱਕ ਪਹੁੰਚਾਉਣ ਵਾਲਾ ਚਮਕੀਲੇ ਨੂੰ ਕੇਸਰ ਟਿੱਕੀ ਹੋਇਆ।
ਜਿਹੜਾ ਢੋਲਕ ਮਾਸਟਰ ਆ, ਉਹਨੇ ਵੀ ਯਾਨੀ ਕਿ ਮਦਦ ਕਰੀ ਹੈ?
ਇਹਨੇ ਬਹੁਤ ਜ਼ਿਆਦਾ ਮਦਦ ਕਰੀ ਆ। ਛਿੰਦੇ ਨੂੰ ਮਿਲਾਉਣ ਵਾਲਾ ਇਹੀ ਹੈ।
ਅੱਛਾ, ਸੁਰਿੰਦਰ
ਸ਼ੁਰੂ ਇਹੀ ਕਰਨ ਵਾਲਾ, ਸਾਰਾ ਕੰਮ ਹੀ ਸ਼ੁਰੂ ਇਹੀ।
ਸੁਰਿੰਦਰ ਛਿੰਦੇ ਨੂੰ ਮਿਲਾਉਣ ਵਾਲਾ ਇਹ ਆ, ਵਿਆਹ ਅਮਰਜੋਤ ਨਾਲ ਕਰਾਉਣ ਵਾਲਾ ਇਹ ਹੈ।
ਅੱਛਾ, ਕੇਸਰ ਸਿੰਘ ਟਿੱਕੀ।
ਕੇਸਰ ਸਿੰਘ ਟਿੱਕੀ। ਇਹਦੇ ਘਰੇ ਆਨੰਦ ਕਾਰਜ ਹੋਏ ਤੇ ਇਹਦੇ ਘਰੇ ਵਿਆਹ ਹੋਇਆ ਸੀ।
ਤੇ ਹੁਣ ਹੀ ਥੋੜ੍ਹੀ ਦੇਰ ਪਹਿਲਾਂ ਇਹ ਸੰਸਾਰ ਤੋਂ ਹਨਾ?
ਹਾਂ, ਮੈਨੂੰ ਬਸ 3-4 ਮਹੀਨੇ ਲਾ ਲਓ ਹੋ ਗਏ।
ਅੱਛਾ ਅੱਛਾ, ਤੇ ਫਿਰ ਕੱਲ੍ਹ ਨੂੰ ਤੁਹਾਡੀ ਤਿਆਰੀ ਹੈ ਜੀ?
ਸਾਡੀ ਫੁੱਲ ਤਿਆਰੀ ਹੈ।
ਤੇ ਇੱਕ ਗੱਲ ਹੋਰ ਦੱਸਿਓ ਕਿ ਤੁਸੀਂ ਇੱਥੇ ਫੋਟੋ ਲਾਈ ਹੋਈ ਆ ਆਪਣੀ ਸਿੱਧੂ ਮੂਸੇਵਾਲੇ ਦੀ, ਇਹਦੇ ਵਿੱਚ ਵੀ ਲਾਈ ਆ ਤੇ ਬਹੁਤ ਦੁਨੀਆ ਉਹਨੂੰ ਪਿਆਰ ਕਰਦੀ ਆ। ਤੇ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੀ ਸਿੱਧੂ ਮੂਸੇਵਾਲੇ ਬਾਰੇ?
ਇਹ ਜਿਹੜੇ ਸਿੱਧੂ ਮੂਸੇਵਾਲਾ ਜੀ, ਇਹ ਕੋਈ ਦੁਨੀਆ ਤੇ ਫਰਿਸ਼ਤਾ ਹੀ ਬਣ ਕੇ ਆਇਆ। ਇਹ ਕੋਈ ਦੁਨੀਆ ਤੇ ਫਰਿਸ਼ਤਾ ਬਣ ਕੇ ਆਇਆ। ਲੋਕ ਜਿਹੜੇ ਨਹੀਂ ਵੀ ਨਿੱਕੇ ਨਿੱਕੇ ਜਵਾਕ, ਜਿਹੜਾ 2-2.5 ਸਾਲ ਦਾ ਜਵਾਕ ਆ, ਉਹ ਵੀ ਸਿੱਧੂ ਮੂਸੇਵਾਲੇ ਦੇ ਨਾਂ ਤੇ ਥਾਪੀਆਂ ਮਾਰਦਾ।
ਬਿਲਕੁਲ, ਬਿਲਕੁਲ। ਕਈ ਵਾਰ ਮੈਂ ਦੇਖਿਆ ਕਿ ਸਿੱਧੂ ਮੂਸੇਵਾਲਾ ਵੀ ਚਮਕੀਲੇ ਦੇ ਗੀਤ ਗਾਉਂਦਾ ਹੁੰਦਾ ਸੀ, ਹਨਾ?
ਹਾਂ, ਕਈ ਲੋਕ ਤਾਂ ਇਹ ਕਹਿੰਦੇ ਵੀ ਚਮਕੀਲਾ ਹੀ ਜੰਮਿਆ ਦੁਬਾਰੇ ਸਿੱਧੂ ਮੂਸੇਵਾਲਾ ਬਣਿਆ।
ਬਈ ਇਹ ਵੀ ਹੋ ਸਕਦਾ ਕਿ ਚਲੋ ਆਪਣਾ ਆਪਣਾ ਮੰਨਣਾ, ਮੈਂ ਇਸ ਚਰਚਾ ਦੇ ਵਿੱਚ ਨਹੀਂ ਹੈ ਨਾ ਪੈਣਾ।
27 ਸਾਲ ਦੀ ਉਮਰ 'ਚ ਇਹ ਮਰਿਆ, 27 ਸਾਲ ਦੀ ਉਮਰ 'ਚ ਇਹਨੂੰ ਮਾਰਿਆ ਗਿਆ।
ਚਮਕੀਲੇ ਨੂੰ। ਮੈਨੂੰ ਤਾਂ ਲੱਗਦੀ ਹੈ ਕਿ ਚਮਕੀਲੇ ਦੀ ਜ਼ਿਆਦਾ ਸੀ ਉਮਰ।
ਨਹੀਂ, 27 ਸਾਲ ਦੀ।
ਅੱਛਾ, 27-28 ਸਾਲ ਦੀ ਸੀ। ਚਲੋ।
61 ਦਾ ਜਨਮ ਹੈ।
ਅੱਛਾ, 1961 ਦਾ।
61 ਦਾ ਜਨਮ ਆ ਤੇ 88 ਚ ਤੈਨੂੰ ਪਤਾ।
ਹਾਂ, 88 ਚ, 8 ਮਾਰਚ 1988 ਨੂੰ ਜਿਹੜਾ,
ਹਾਂ,
ਪੂਰੇ ਹੋ ਗਏ ਸੀ ਉਹ, ਹਨਾ?
21 ਜੁਲਾਈ 61 ਦਾ ਜਨਮ ਹੈ ਇਹਦਾ।
21 ਜੁਲਾਈ 1961 ਦਾ ਜਨਮ ਹੈ। ਚਲੋ ਦੇਖੋ, ਇਹ ਜਾਣਨ ਵਾਲੇ ਨੇ, ਇਹ ਸਭ ਜਾਣਦੇ ਹੁੰਦੇ ਨੇ ਕਿ ਬੰਦੇ ਨੂੰ ਕਦੋਂ ਜੰਮਿਆ ਤੇ ਕਿੱਥੇ ਸਰੀਰ ਛੱਡਿਆ। ਤੇ ਦੁਬਾਰਾ ਫੇਰ ਦੇਖ ਲਓ ਇਹਨਾਂ ਦੀਆਂ ਜਿਹੜੀਆਂ ਫੋਟੋਆਂ ਇਹਨਾਂ ਨੇ ਲਾਈਆਂ ਨੇ ਪ੍ਰਸਿੱਧ ਕਲਾਕਾਰਾਂ ਦੀਆਂ। ਸੋ ਕੋਈ ਨਾ ਜੀ, ਕੱਲ੍ਹ ਨੂੰ ਚਲੋ ਫਿਰ। ਉੱਥੇ ਕਿੰਨੇ ਕੁ ਲੋਕ ਆਉਂਦੇ ਨੇ ਜੀ ਬਾਹਰੋਂ?
ਉੱਥੇ ਤਾਂ ਅੰਤ ਹੀ ਨਹੀਂ, ਇੱਕ ਬੰਦਾ ਉਰਾ ਪਰਾ ਹੋ ਗਿਆ, ਮੁੜ ਕੇ ਇੱਥੇ ਆਉਂਦਾ ਹੀ ਨਹੀਂ। ਟੋਲਣਾ ਪੈਂਦਾ ਫੋਨ ਕਰਕੇ ਵੀ ਤੂੰ ਕਿੱਥੇ ਗਿਆ।
ਬਰਸੀ ਕਿੱਥੇ ਮਨਾਈ ਜਾਂਦੀ ਹੈ?
ਇਹ ਪਿੰਡ ਦੁੱਗਰੀ।
ਅੱਛਾ।
ਮੜੀਆਂ ਦੇ ਲਾਗੇ ਪਾਰਕ ਬਣੀ ਵੀ ਇੱਕ, ਉੱਥੇ ਜਗ੍ਹਾ ਬਣੀ ਵੀ ਰੇਲਵੇ ਲਾਈਨ ਦੇ ਨਾਲ ਨਾਲ।
ਜਿੱਥੇ ਉਹਦਾ ਸੰਸਕਾਰ ਹੋਇਆ ਸੀ, ਹੈਂ?
ਸੰਸਕਾਰ ਦਾ ਵੀ ਉੱਥੇ ਵੀ ਮੇਲਾ ਲੱਗਦਾ, ਉੱਥੇ ਵੀ ਕਲਾਕਾਰ ਲੱਗੇ ਹੋਏ ਹੁੰਦੇ ਨੇ ਲੈ ਕੇ। ਇੱਧਰ ਜਿਹੜੀ ਸਟੇਜ ਆ, ਉਹ ਰੇਲਵੇ ਲਾਈਨ ਉਹਦੇ ਨਾਲ, ਲਾਈਨ ਦੇ ਨਾਲ।
ਅੱਛਾ ਜੀ, ਜਿਵੇਂ ਵੀ ਕਈ ਬੰਦੇ ਕਹਿੰਦੇ ਨੇ ਕਿ ਚਮਕੀਲੇ ਨੂੰ ਉਹ ਲੋਕ ਸੁਣਦੇ ਨੇ ਵੀ ਜਿਹੜੇ ਛੜੇ ਛਣਾਕ ਨੇ ਜਾਂ ਜਿਨ੍ਹਾਂ ਦਾ ਪਰਿਵਾਰ ਨਹੀਂ। ਮੈਂ ਦੇਖੋ ਤੁਹਾਨੂੰ ਦੋਨਾਂ ਨੂੰ ਨਿੱਜੀ ਤੌਰ ਤੇ ਜਾਣਦਾ ਵੀ ਤੁਹਾਡੇ ਧੀਆਂ ਪੁੱਤ ਨੇ, ਪੋਤੇ ਵਾਲੇ ਹੋ ਗਏ ਤੁਸੀਂ ਵੀ। ਇਹ ਜ਼ਿਆਦਾਤਰ ਲੋਕ ਐਂ ਕਾਹਤੋਂ ਕਹਿ ਦਿੰਦੇ ਨੇ?
ਇਹ ਲੋਕਾਂ ਦੀ ਆਪਣੀ ਆਪਣੀ ਸੋਚ ਹੁੰਦੀ ਆ। ਹੁਣ ਚਮਕੀਲਾ ਹਰੇਕ ਥਾਂ ਤੇ ਚੱਲਦਾ।
ਬਿਲਕੁਲ, ਇਹ ਤਾਂ ਗੱਲ ਮੰਨਣ ਵਾਲੀ ਹੈ।
ਧਾਰਮਿਕ ਸਥਾਨਾਂ ਤੇ ਵੀ ਚਮਕੀਲਾ ਚੱਲਦਾ।
ਹਾਂ।
ਹਰੇਕ ਥਾਂ ਤੇ ਚੱਲਦਾ, ਚਮਕੀਲਾ ਹੀ ਚੱਲਦਾ।
ਗਲਤ ਗੱਲ ਆ ਜੀ।
ਇਹ ਗਲਤ ਗੱਲ ਆ ਨਾ।
ਇਹ ਗਲਤ ਗੱਲ ਆ। ਦੇਖੋ ਜੀ, ਇਹ ਫਿਰਦੇ ਤੁਰਦੇ ਆਪਣੇ ਘਰ ਪਰਿਵਾਰ ਦੇ ਹੀ ਗੀਤ ਬਣਾ ਕੇ ਗਾਉਂਦਾ ਸੀ, ਕਿਹੜਾ ਕੋਈ ਲਵਾ ਲਿਆਉਂਦਾ ਸੀ ਇਹ ਕਿਤੇ।
ਹਾਂ, ਉਹ ਕਿੰਨਾ ਮਸ਼ਹੂਰ ਹੋਇਆ ਸੀ, ਆਪਣੇ ਨੇੜੇ ਹੀ ਆ, ਨਰਕਾਂ ਨੂੰ ਜਾਵੇਂ ਨੀ ਸਰਹੰਦ ਦੀ ਦੀਵਾਰੇ।
ਧਾਰਮਿਕ ਗੀਤ ਦੇਖੋ, ਰੋਣਾ ਆਉਂਦਾ।
ਕਿੰਨਾ ਵਧੀਆ।
ਹਾਂ।
ਟਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ ਤੁਰ ਚੱਲੀ ਜਿੰਦੜੀ ਖਾਲੀ ਹੱਥ ਕਰਕੇ।
ਤਲਵਾਰ ਮੈਂ
ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਧਰਦੀ, ਹਾਂ।
ਕਿੰਨੇ ਗੀਤ ਵਧੀਆ ਗਾਏ ਨੇ ਉਹਨੇ।
ਬਹੁਤ ਵਧੀਆ।
ਕਿਸੇ ਕਲਾਕਾਰ ਨੇ ਗਾਏ ਨਹੀਂ ਹੈ।
ਬਿਲਕੁਲ, ਇਹ ਤਾਂ ਗੱਲ ਹੈਗੀ।
ਇਹ ਸੋਚਦੇ ਆ ਵੀ ਕਿਸੇ ਦਾ ਇੰਨਾ ਧਾਰਮਿਕ ਗੀਤ ਵਧੀਆ ਹੀ ਨਹੀਂ ਹੈਗਾ ਜਿੰਨੇ ਇਹਦੇ ਵਧੀਆ ਨੇ।
ਇਹ ਗੱਲ ਵੀ ਮੰਨਣ ਵਾਲੀ ਆ। ਸੋ ਆਪਣੇ ਆਪਣੇ ਅਕੀਦੇ ਨੇ ਕਿ ਇਹਨਾਂ ਦਾ ਮੰਨਣਾ ਕਿ ਜਿੱਥੇ ਕੁਝ ਲੋਕ ਕਹਿੰਦੇ ਨੇ ਕਿ ਚਮਕੀਲਾ ਲੱਚਰ ਗਾਇਕੀ ਗਾਉਂਦਾ ਸੀ ਤੇ ਕੁਝ ਬੰਦੇ ਮੰਨਦੇ ਨੇ ਕਿ ਇਹਦੇ ਵਰਗੇ ਧਾਰਮਿਕ ਗੀਤ ਵੀ।
ਧਾਰਮਿਕ ਕੰਨੀ ਵੀ ਤਸੱਲੀ ਕਰਾਤੀ ਉਹਨੇ, ਦੂਏ ਪਾਸੇ ਵੀ ਤਸੱਲੀ ਉਹਦੀ।
ਬਿਲਕੁਲ, ਇਹ ਤਸੱਲੀ ਤਾਂ ਹੈਗੀ ਤੀ ਗੱਲ ਮੰਨਣ ਵਾਲੀ।
ਜਿਹੜਾ ਸੁਣ ਲੈਂਦਾ ਤਾਂ ਰਾਜ ਉਹ ਧਾਰਮਿਕ ਚੋਂ ਵੀ ਨਿਕਲਦਾ ਹੈ, ਰਾਜ ਜਿਹੜਾ ਦੂਆ ਗੀਤ ਤਾਂ ਉਹ ਚੋਂ ਵੀ ਨਿਕਲਦਾ।
ਬਿਲਕੁਲ ਮੰਨਣ ਵਾਲੀ ਗੱਲ ਆ ਜੀ। ਚਲੋ ਫਿਰ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਉੱਥੇ ਹੀ ਦੁੱਗਰੀ।
ਠੀਕ
ਹੈ ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ।